ਖੋਲੋ। ਉਹ ਤਾਂ ਜਿਹੜੇ ਕਿਸਾਨੀ ਬਿੱਲ ਆਏ, ਉਹ ਬਿੱਲ ਆਏ, ਉਹ ਬਿੱਲਾਂ ਦੇ ਅਧੀਨ ਸਾਡੀ ਜ਼ਮੀਨ ਖੋਹਣੀ ਸੀ। ਅਸੀਂ ਉਹ ਜ਼ਮੀਨ ਨੂੰ ਠੱਲ ਪਾਲੀ ਵੀ ਅਸੀਂ ਜ਼ਮੀਨ ਨਹੀਂ ਦਿੰਦੇ। ਉਹ ਕਿਸਾਨੀ ਬਿੱਲ ਪਿੱਛੇ ਮੁੜੇ ਨਹੀਂ, ਆਪਾਂ ਕਾਲੇ ਕਾਨੂੰਨ ਪਿੱਛੇ ਧੱਕੇ ਨਹੀਂ, ਨਹੀਂ ਤਾਂ ਹੁਣ ਇਹ ਜ਼ਮੀਨਾਂ ਦੇ ਉੱਪਰ ਆ ਜਾਂਦੇ। ਉਹ ਸਾਡੀ ਜਿਹੜੀ ਜ਼ਮੀਨ ਖੋਹ ਕੇ ਕੰਪਨੀਆਂ ਨੇ ਜਿਹੜੀ ਖੇਤੀ ਕਰਨੀ ਸੀ, ਕੰਪਨੀਆਂ ਨੇ ਖੇਤੀ ਕਰਕੇ ਜਿਹੜੇ ਸੈਲੋ ਬਣੇ ਨੇ ਉਹਨਾਂ ਦੇ ਵਿੱਚ ਅਨਾਜ ਰੱਖਣਾ ਸੀ। ਅਨਾਜ ਰੱਖ ਕੇ ਫਿਰ ਜਿਹੜੇ ਅੱਜ ਸਾਡੇ ਸਾਡੀਆਂ ਸੜਕਾਂ ਬਣ ਰਹੀਆਂ ਨੇ, ਦਿੱਲੀ ਕਟੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਬਣ ਰਿਹਾ, ਉਹ ਹਾਈਵੇ ਉੱਪਰ ਸਾਡਾ ਅਨਾਜ ਲਿਜਾ ਕੇ ਯੂਰਪ ਤੱਕ ਲੈ ਕੇ ਜਾਣਾ ਸੀ। ਆਹ ਪੂਰੀ ਪਲੈਨਿੰਗ ਸੀ। ਇਹ ਕੋਈ ਹਾਈਵੇ ਜਿਹੜੀ ਪਲੈਨਿੰਗ ਆ, ਜਿਹੜਾ ਦਿੱਲੀ ਕਟੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਬਣਿਆ, ਭਾਰਤਮਾਲਾ ਸੜਕ ਬਣੀ ਹੈ, ਇਹ ਕੋਈ ਅੱਜ ਦੀ ਥੋੜ੍ਹਾ ਪਲੈਨਿੰਗ ਹੈ, ਇਹ ਸਾਲਾਂ ਦੀ ਪਲੈਨਿੰਗ ਹੈ, ਉਹ ਕੰਪਨੀਆਂ ਦੀ ਪਲੈਨਿੰਗ ਹੈ। ਆਹ ਤੁਹਾਡੀ ਜਿਹੜੀਆਂ ਆਹ ਤੁਹਾਡਾ ਤੁਹਾਡੇ ਨਾਲ ਕੁਝ ਕਰਨਾ ਚਾਹੁੰਦੇ ਨੇਗੇ। ਉਹ ਲਿਜਾ ਕੇ ਜਿਹੜੀਆਂ ਕੰਪਨੀਆਂ ਨੇ, ਉਹ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਤੁਹਾਡਾ ਅਨਾਜ ਲਿਜਾ ਕੇ ਖੇਤੀ ਆਪ ਕਰਕੇ ਉਹਨਾਂ ਨੇ ਤੁਹਾਡੇ ਹੱਥ 'ਚ ਠੂਠਾ ਫੜਾ ਕੇ ਉਹਨਾਂ ਨੇ ਜਿਹੜਾ ਵਪਾਰ ਆਪ ਸ਼ੁਰੂ ਕਰ ਲੈਣਾ ਸੀ, ਪਰ ਹੁਣ ਵੀ ਕਰਨਗੇ ਜੇ ਤੁਸੀਂ ਨਾ ਲੜੇ, ਜੇ ਤੁਸੀਂ ਨਾ ਇੱਥੇ ਆ ਕੇ ਬਹਿੰਦੇ ਤਾਂ ਹੁਣ ਵੀ ਇਹ ਕੰਮ ਕਰਨ ਨੂੰ ਤਿਆਰ ਨੇ। ਤਾਂ ਹੀ ਨਹੀਂ ਤੁਹਾਡੀਆਂ ਜਿਹੜੀਆਂ ਗੱਲਾਂ ਮੰਗਾਂ ਮੰਨੀਆਂ ਜਾਂਦੀਆਂ, ਪਰ ਉਹ ਘਰਾਣੇ ਕਰ ਸਕਦੇ ਨੇ। ਪਰ ਸਾਡੇ ਜਿਹੜੇ ਪੰਜਾਬ ਦੇ ਰਾਜਨੀਤਿਕ ਲੀਡਰ ਲੋਕ ਨੇਗੇ, ਉਹ ਇਸ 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 ਗੱਲ ਤੇ ਕਿਉਂ ਨਹੀਂ ਪਹਿਰਾ ਦੇ ਰਹੇ? ਉਹ ਇਹ ਗੱਲ ਕਿਉਂ ਨਹੀਂ ਬੋਲ ਰਹੇ ਵੀਰੋ ਕਿ ਸਾਡੇ ਹੱਥ ਦੇ ਵਿੱਚ ਠੂਠਾ ਕਿਉਂ ਫੜਾ ਰਹੇ ਹੋ? ਉਹ ਇਹ ਗੱਲ ਕਿਉਂ ਨਹੀਂ ਕਰ ਰਹੇ ਕਿ ਸਾਡਾ ਜਿਹੜਾ ਵਪਾਰ ਆ, ਜਿਹੜਾ ਵਾਹਗਾ ਬਾਰਡਰ ਆ, ਖੁੱਲਣਾ ਚਾਹੀਦਾ? ਉਹ ਇਸ ਮੁੱਦੇ ਤੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹਨਾਂ ਦੀ ਤੁਹਾਨੂੰ ਪਤਾ ਹੈ ਕਿ ਸਾਰੇ ਦੇ ਸਾਰੇ ਜਿੰਨੇ ਵੀ ਇਹ ਆਪਣੀ ਕੁਰਸੀ ਬਚਾਉਣ ਲਈ, ਆਪਣੇ ਘਰ ਭਰਨ ਲਈ ਲੜਦੇ ਨੇਗੇ ਵੀਰੋ। ਅਗਲੀ ਗੱਲ ਸੁਣੋ, ਜਿਹੜੇ ਤੁਸੀਂ ਆਗੂਆਂ ਦਾ ਕਈ ਨੌਜਵਾਨ ਵਿਰੋਧ ਕਰਨ ਲੱਗੇ ਨੇ ਵੀ ਆਗੂ ਮਾੜੇ ਨੇ। ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਗੱਲ ਚੱਲੀ ਪਿਛਲੇ ਅੰਦੋਲਨ ਦੇ ਵਿੱਚ ਵੀ ਆਗੂ ਆਗੂ ਪੈਸੇ ਖਾ ਗਏ। ਮੈਂ ਤੁਹਾਡੀ ਗੱਲ ਨਾਲ ਮੰਨ ਲੈਣਾ ਵੀ ਆਗੂ ਪੈਸੇ ਖਾ ਗਏ। ਕਿੰਨੇ ਕਿੰਨੇ ਪੈਸੇ ਖਾ ਗਏ? ਅੱਗੇ ਕਰੋੜ ਕਰੋੜ ਰੁਪਇਆ ਖਾ ਗਏ। ਮੈਂ ਮੰਨ ਲਿਆ ਤੁਹਾਡੀ ਗੱਲ, ਚੱਲ ਕਰੋੜ ਕਰੋੜ ਰੁਪਇਆ ਖਾ ਗਏ, ਪਰ ਤੁਸੀਂ ਕਿਤੇ ਇਹ ਚੀਜ਼ ਸੋਚੀ ਹੈ? ਤੁਹਾਡੀ ਮੈਂ ਇਹ ਗੱਲ ਝੂਠੀ ਤੇ ਗੱਲ ਤੇ ਮੰਨ ਗੱਲ ਅੱਗੇ ਜਵਾਬ ਦਿੰਦਾ ਕਿ ਜਿਹੜਾ ਇੱਕ ਬੰਦਾ ਐਮਐਲਏ ਕੁਰਸੀ ਤੇ ਬਹਿੰਦਾ, ਉਹ ਪਤਾ ਕਿੰਨਾ ਪੈਸਾ ਕਮਾਉਂਦਾ? ਸੌ ਕਰੋੜ ਰੁਪਇਆ। ਸੌ ਕਰੋੜ ਰੁਪਇਆ ਕਮਾ ਕੇ ਉੱਠਦਾ ਉਹ। ਤੁਸੀਂ ਉਹਨਾਂ ਦੇ ਖਿਲਾਫ ਤਾਂ ਉਹ ਤਾਂ ਸਾਨੂੰ ਫੇਰ ਲੜਾਉਣ ਲੱਗੇ, ਆਗੂਆਂ ਦੇ ਖਿਲਾਫ ਫੇਰ ਬੋਲਣਾ ਤੁਸੀਂ ਸ਼ੁਰੂ ਕਰਤਾ। ਉਹ ਸੌ ਸੌ ਕਰੋੜ ਰੁਪਇਆ ਕਮਾ ਕੇ ਉਹ ਤੁਹਾਡੇ ਟੈਕਸ ਦਾ ਪੈਸਾ, ਉਹ ਤੁਹਾਡਾ ਪੈਸਾ, ਉਹ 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 ਫਿਰ ਕਿੱਥੇ ਵਰਤਦੇ ਨੇ? ਰਾਘਵ ਚੱਢੇ ਦਾ ਵਿਆਹ ਹੋਇਆ, ਸੌ ਕਰੋੜ ਰੁਪਇਆ, ਡੇਢ ਸੌ ਕਰੋੜ ਰੁਪਇਆ ਉਹਨੇ ਵਿਆਹ ਤੇ ਖਰਚ ਕੀਤਾ ਨੇ। ਉਹ ਕਿੱਥੋਂ ਆ ਗਿਆ ਪੈਸਾ ਦੱਸੋ? ਤੁਹਾਡੇ ਪੰਜਾਬ ਦਾ ਪੈਸਾ ਹੈ, ਤੁਹਾਡੇ ਲੋਕਾਂ ਦਾ ਪੈਸਾ ਹੈ। ਜਿਵੇਂ ਕਿਸੇ ਟਾਈਮ ਜਿਹੜੇ ਅਫਗਾਨਿਸਤਾਨ ਦੇ ਚੱਲੇ ਹੋਏ ਮਹਿਮੂਦ ਗਜ਼ਨਵੀ ਵਰਗੇ ਜਿਹੜੇ ਉਹ ਰਾਜੇ ਸੀਗੇ, ਉਹ ਪੂਰੇ ਭਾਰਤ ਨੂੰ ਲੁੱਟ ਕੇ ਲੈ ਕੇ ਜਾਂਦੇ ਹੁੰਦੇ, ਆਹੀ ਰਸਤੇ ਰਾਹੀਂ ਲੁੱਟ ਕੇ ਲੈ ਕੇ ਜਾਂਦੇ ਹੁੰਦੇ ਕਿ ਨਹੀਂ ਲੈ ਕੇ ਜਾਂਦੇ ਹੁੰਦੇ? ਆਹ ਟਾਈਮ ਤੁਹਾਡੇ ਪੰਜਾਬ ਨੂੰ, ਤੁਹਾਡੇ ਲੋਕਾਂ ਨੂੰ ਇਹ ਜਿਹੜੇ ਦਿੱਲੀ ਦੇ ਰਾਜਨੀਤਿਕ ਲੋਕ ਨੇ ਲੁੱਟ ਕੇ ਲੈ ਕੇ ਜਾ ਰਹੇ ਨੇ, ਪਰ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਜਿਹੜੇ ਤੁਹਾਡੇ ਲੜਨ ਵਾਲੇ ਲੋਕ ਨੇ, ਤੁਸੀਂ ਉਹਨਾਂ ਨਾਲ ਲੜਨ ਲੱਗ ਜਾਂਦੇ ਹੋ। ਮੇਰੇ ਭਰਾਵੋ, ਇਹ ਜਿਹੜੇ ਆਗੂਆਂ ਦੇ ਬੜੀਆਂ ਵੱਡੀਆਂ ਚਲੋ ਪਲੈਨਿੰਗਾਂ ਹੁੰਦੀਆਂ ਨੇ। ਮੈਂ ਆਗੂ ਨਾਲ ਇੱਕ ਨਾਲ ਗੱਲ ਕਰਨ ਲੱਗ ਗਿਆ, ਮੈਂ ਕਿਹਾ ਜੇ ਬਾਪੂ ਚੋਣ ਜਾਬਤਾ ਲੱਗ ਗਿਆ, ਮੈਂ ਕਿਹਾ ਫੇਰ ਆਪਣਾ ਕੀ ਹੋਊਗਾ? ਪਤਾ ਕੀ ਜਵਾਬ ਦਿੱਤਾ ਆਗੂ ਨੇ? ਕਹਿੰਦਾ ਅਸੀਂ ਐਡੇ ਕੱਚੇ ਨਹੀਂ ਹੈਗੇ, ਜੇ ਚੋਣ ਜਾਬਤਾ ਲੱਗੂ ਅਸੀਂ ਫੇਰ ਜਿਵੇਂ ਪੂਰੇ ਦੇਸ਼ ਤੇ ਜਾ ਕੇ ਕਿਸਾਨਾਂ ਨੂੰ ਜਗਾਇਆ, ਅਸੀਂ ਜਿਹੜਾ ਸਾਡਾ ਇਹਨਾਂ ਦਾ ਚੋਣ ਮੈਨੀਫੈਸਟੋ ਹੋਊ, ਅਸੀਂ ਉਹਦੇ ਵਿੱਚ ਮੰਗਾਂ ਪਵਾਵਾਂਗੇ, ਅਸੀਂ ਪੂਰੇ ਦੇਸ਼ ਨੂੰ ਦੱਸਾਂਗੇ ਵੀ ਆਹ ਕਿਸਾਨ ਅੱਜ ਬਾਰਡਰਾਂ ਦੇ ਉੱਪਰ ਬੈਠਾ। ਪੂਰੀ ਭਾਜਪਾ ਦੀ ਜਿਹੜੀ ਅਸੀਂ ਫੱਟੀ ਪੋਚਾਂਗੇ, ਪੂਰਾ ਜਿਹੜਾ ਭੰਡੀ ਪ੍ਰਚਾਰ ਉਹਨਾਂ ਦਾ ਕਰਾਂਗੇ। ਇਸ ਕਰਕੇ ਇਹ ਤਾਂ ਚਾਹੁੰਦੇ ਨੇ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਅਸੀਂ ਇਹਨਾਂ ਨੂੰ ਉਠਾ ਦਈਏ ਇੱਥੋਂ। ਇਹ ਕੋਈ ਕੱਚੀ ਪਲੈਨਿੰਗ ਨਹੀਂ ਹੈਗੀ ਇਹਨਾਂ ਦੀ ਜੇ ਤੁਸੀਂ ਆਖੋ। ਇਸ ਕਰਕੇ ਮੇਰੇ ਵੀਰੋ, ਆਪਾਂ ਬੜੇ ਸਬਰ ਦੇ ਨਾਲ ਰਹਿ ਕੇ ਆਪਾਂ ਬਹੁਤ ਕੁਝ ਪਹਿਲਾਂ ਲੈ ਕੇ ਨਿਕਲਾਂ ਤੇ ਹੁਣ ਵੀ ਕੁਝ ਬਹੁਤ ਕੁਝ ਲੈ ਕੇ ਨਿਕਲਾਂਗੇ। ਅਗਲੀ ਗੱਲ ਵੀਰੋ, ਜਿਹੜੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਹੀ ਚੁੱਕਿਆ ਕਿ ਤੁਹਾਡਾ ਇਹ ਸਵਾਲ ਨਾ ਬੜੇ ਠਰਮੇ ਦੇ ਨਾਲ ਆਗੂਆਂ ਦੀ ਬਜਾਏ ਤੁਹਾਡਾ ਜਿਹੜਾ ਰਾਜਕਰਤੀ, ਜਿਹੜੇ ਤੁਹਾਡੇ ਤੁਹਾਡਾ ਟਾਈਮ ਵੱਧ ਲੱਗ ਰਿਹਾ, ਜਿਹੜਾ ਤੁਹਾਡੇ ਐਮਐਲਏ ਨੇਗੇ, ਤੁਹਾਡੇ ਐਮਪੀ ਨੇਗੇ, ਤੁਹਾਡੇ ਮਿਨਿਸਟਰ ਨੇ, ਤੁਹਾਡਾ ਉਹਨਾਂ ਅੱਗੇ ਸਵਾਲ ਹੋਣਾ ਚਾਹੀਦਾ ਜਦੋਂ ਪਿੰਡਾਂ ਦੇ ਵਿੱਚ ਇਹ ਆਉਣਗੇ। ਤੁਸੀਂ ਸਵਾਲ ਕਰਿਓ ਵੀ ਤੁਸੀਂ ਸਾਡਾ ਜਿਹੜਾ ਡਟ ਕੇ ਸਾਡਾ ਪਹਿਰਾ ਕਿਉਂ ਨਹੀਂ ਦਿੰਦੇ? ਇਹ ਲੜਾਈ ਕਿਹਦੀ ਹੈ? ਜਿਹੜੇ ਆਗੂ ਲੜ ਰਹੇ ਨੇ, ਜਿਹੜੇ ਲੋਕ ਆਪਾਂ ਲੜ ਰਹੇ ਹਾਂ, ਇਹ ਲੜਾਈ ਕਿਹਦੀ ਹੈ? ਇਹ ਲੜਾਈ ਹੈਗੀ ਹੈ ਜਿਨ੍ਹਾਂ ਨੂੰ ਅਸੀਂ ਚੁਣ ਕੇ ਨੁਮਾਇੰਦਿਆਂ ਨੂੰ ਬਿਠਾਇਆ, ਉਹਨਾਂ ਦਾ ਫਰਜ਼ ਕੀ ਹੈ? ਜਿਹਨਾਂ ਨੂੰ ਚੁਣ ਕੇ ਬਿਠਾ ਦੇਣਾ, ਜੋ ਸਾਡੇ ਤੇ ਤਸ਼ੱਦਦ ਹੋ ਰਿਹਾ, ਇਹ ਕੌਣ ਕਰ ਰਹੇ ਨੇਗੇ? ਇਹ ਚੁਣੇ ਹੋਏ ਨੁਮਾਇੰਦੇ ਹੀ ਨੇਗੇ। ਇੱਕ ਮਿੰਟ ਵੀਰੇ, ਅਸੀਂ ਇਹਨਾਂ ਨੂੰ ਤਾਂ ਵੋਟਾਂ ਪਾਉਣੇ ਆ ਕਿ ਸਾਡੀ ਗੱਲ ਜਾ ਕੇ ਵਿਧਾਨ ਸਭਾ ਦੇ ਵਿੱਚ ਕਰਨਗੇ, ਸਾਡੀ ਗੱਲ ਲੋਕ ਸਭਾ ਦੇ ਵਿੱਚ ਗੱਲ ਕਰਨਗੇ। ਹੁਣ ਜੋ ਅੱਜ ਸਾਡੇ ਨਾਲ ਇਹ ਕੰਮ ਹੋਇਆ, ਪਹਿਲੀ ਗੱਲ ਤਾਂ ਪੰਜਾਬ ਸਰਕਾਰ ਨੂੰ ਬੜਾ ਲੇਟ ਜਾਗੀ, ਇਹਨੂੰ ਵਿਧਾਨ ਸਭਾ ਸੈਸ਼ਨ ਬੁਲਾਉਣਾ ਚਾਹੀਦਾ ਪਹਿਲੇ ਦਿਨਾਂ ਦੇ ਵਿੱਚ ਹੀ, ਵੀ ਐਡੀਆਂ ਵੱਡੀਆਂ ਕੰਧਾਂ ਜਿਹੜੀਆਂ ਖੁੱਲੀ ਕੱਢੀਆਂ ਨੇ, ਇਹ ਜਿਹੜੇ ਲੇਰਾਂ ਲਾਈਆਂ ਨੇ ਸੱਤ ਸੱਤ, ਇਹ ਕਿਉਂ ਲਾਈਆਂ ਨੇ? ਇਹ ਸਭ ਤੋਂ ਪਹਿਲਾਂ ਜਿਹੜਾ ਸੈਸ਼ਨ ਬੁਲਾਇਆ ਹੁੰਦਾ, ਮੁੱਖ ਮੰਤਰੀ ਨੇ ਦਿੱਤਾ ਕੱਲ ਠੋਕ ਕੇ, ਕੱਲ ਮਾੜਾ ਜਿਹਾ ਬਿਆਨ ਦਿੱਤਾ ਤਾਂ ਇਹ ਟਿਕੇ ਨੇ। ਮੁੱਖ ਮੰਤਰੀ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗਾ, ਇਹ ਚੁਣਿਆ ਹੋਇਆ ਪੰਜਾਬ ਦਾ ਨੁਮਾਇੰਦਾ ਜੇ ਠੋਕ ਕੇ ਗੱਲ ਕਰਦਾ ਵੀ ਆਓ ਆਪਾਂ ਇੱਕ ਸੌ ਸਤਾਰਾਂ ਐਮਐਲਏ ਬੈਠ ਕੇ ਵਿਚਾਰ ਚਰਚਾ ਪਹਿਲਾਂ ਇਸ ਕਿਸਾਨੀ ਮੁੱਦੇ ਤੇ ਕਰੀਏ, ਆਪਾਂ ਕੋਈ ਬਿੱਲ ਲੈ ਕੇ ਆਪਾਂ ਕੋਈ ਮਤਾ ਪਾਸ ਵਿਧਾਨ ਸਭਾ ਦੇ ਵਿੱਚ ਕਰੀਏ। ਜੇ ਉਹਨਾਂ ਨੇ ਇਹ ਕੰਮ ਕੀਤਾ ਹੁੰਦਾ ਤਾਂ ਫਿਰ ਇੰਨਾ ਜਿਹੜਾ ਸਾਡੇ ਸਾਡੇ ਤੇ ਹੋਣਾ ਨਹੀਂ। ਇਹਨਾਂ ਨੇ ਕੰਮ ਕੀਤੇ ਹੁੰਦੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਤੇਰਾਂ ਦੇ ਤੇਰਾਂ ਐਮਪੀ ਇਕੱਠੇ ਹੁੰਦੇ, ਪਹਿਲ ਕਰਦੇ ਜਾ ਕੇ ਦਿੱਲੀ ਦੇ ਵਿੱਚ ਜੰਤਰ ਮੰਤਰ ਦੇ ਵਿੱਚ ਨੈਸ਼ਨਲ ਮੀਡੀਆ ਨੂੰ, ਇੰਟਰਨੈਸ਼ਨਲ ਮੀਡੀਆ ਨੂੰ ਜਾ ਕੇ ਦੱਸਦੇ ਵੀ ਸਾਡੇ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਪੰਜਾਬ ਆ ਜਿਹੜਾ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਨੇ ਕਦੋਂ ਪਿੱਠ ਦਿਖਾਈ ਹੈ, ਪੰਜਾਬ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਆਹ ਪੰਜਾਬ ਤੇ ਹਰਿਆਣੇ ਦੀ ਗੱਲ ਕਰਦਾ ਮੈਂ, ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪੰਜਾਬ ਆ ਇਹ ਜਿਹੜੇ ਲੋਕ ਨੇ, ਖਾਸ ਕਰਕੇ ਸਿੱਖ ਕੌਮ। ਹੁਣ ਮੇਰੀ ਗੱਲ ਸੁਣੋ ਵੀਰੋ, ਜਿਹੜਾ ਇਸ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੰਦਾ, ਜਿਹੜਾ ਅਨਾਜ ਦੇ ਭੰਡਾਰ ਭਰਦਾ, ਆਰਥਿਕ ਵਿਵਸਥਾ ਦੇ ਵਿੱਚ ਹਿੱਸਾ ਪਾਉਂਦਾ, ਅਸਲ ਦੇ ਵਿੱਚ ਮਾਲਕ ਉਹ ਦੇਸ਼ ਦਾ ਇਹੀ ਹੈ ਨਾ। ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਪੰਜਾਬ ਆ, ਪਰ ਪੰਜਾਬ ਨੂੰ ਅੱਗੇ ਜਾਣ ਦੀ ਅਨੁਮਤੀ ਨਹੀਂ। ਇਹ ਕਿਤੇ ਸਟੇਟਮੈਂਟਾਂ ਸਾਡੇ ਲੀਡਰਾਂ ਦੀਆਂ ਹੋਣ, ਇਹ ਗੱਲਾਂ ਹੋਣ ਤੇ ਜਾ ਕੇ ਇੰਟਰਨੈਸ਼ਨਲ ਮੀਡੀਆ ਨੂੰ ਕਹੀਆਂ ਹੋਣ, ਤਾਂ ਸਾਡੇ ਹਾਲਾਤ ਹੋਣ ਹੀ ਨਾ। ਪਰ ਵੀਰੋ ਸਾਡੇ ਅੱਗੇ ਵਿਕ ਜਾਂਦੇ ਨੇਗੇ, ਇਹ ਸਾਰਾ ਵਿਕਾਊ ਮਾਲ ਹੈ। ਇਸ ਚੀਜ਼ ਦੀ ਅਸੀਂ ਪੜਤਾਲ ਕਰੀਏ ਵੀਰੋ, ਦੇਖੀਏ, ਸਮਝੀਏ, ਸੋਚੀਏ, ਥੋੜਾ ਸੋਚਣ ਦਾ ਸਮਾਂ।
ਆਪਾਂ ਇਕੱਠੇ ਜਿਹੜੇ ਆਪਾਂ ਲੜਨ ਵਾਲੇ ਲੋਕਾਂ ਸਾਨੂੰ ਇਹ ਹਮੇਸ਼ਾ ਤੋਂ ਹੀ ਸਾਨੂੰ ਪਾੜ ਕੇ ਰੱਖਦੇ ਨੇ। ਹੁਣ ਗੱਲ ਇੱਕ ਹੋਰ ਸਭ ਤੋਂ ਵੱਡੀ ਗੱਲ ਚੱਲਦੀ ਹੁੰਦੀ ਹੈ ਕਿ ਕਿ ਕਿਸਾਨ ਤੇ ਮਜ਼ਦੂਰ ਅਲੱਗ-ਅਲੱਗ ਨੇ। ਹੁਣ ਮੈਨੂੰ ਇੱਕ ਗੱਲ ਦੱਸੋ, ਇੱਥੇ ਜਾਤਾਂ ਪਾਤਾਂ ਦੀ ਗੱਲ ਸਭ ਤੋਂ ਵੱਡੀ, ਗਿਆਰਾਂ ਬੰਦੇ ਨੇ ਪੂਰੇ ਪੰਜਾਬ ਦੇ ਵਿੱਚ, ਧਿਆਨ ਨਾਲ ਸੁਣ ਲਓ, ਗਿਆਰਾਂ ਬੰਦੇ ਜਿਹੜੇ ਇਸ ਟਾਈਮ ਜਾਤੀ ਪਾਤੀ ਦਾ ਪੌੜਾ ਪਾ ਰਹੇ ਨੇ, ਉਹ ਕੌਣ ਨੇ? ਕਿਸੇ ਕੋਲੇ ਪੰਜ ਗਨਮੈਨ ਨੇ, ਕਿਸੇ ਕੋਲੇ ਦਸ ਗਨਮੈਨ ਨੇ। ਉਹ ਕੌਣ ਨੇ ਲੋਕ, ਉਹਨਾਂ ਦੀ ਪਛਾਣ ਕਿਵੇਂ ਕਰਨੀ ਹੈ ਤੁਸੀਂ? ਉਹ ਹੁਣ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਪਹਿਲਾਂ ਕੀ ਹੁੰਦਾ ਪਹਿਲਾਂ ਕੀ ਹੁੰਦਾ ਪਹਿਲਾਂ ਕਿਸੇ ਕੋਲੇ ਅਖਬਾਰ ਟਾਵੇਂ ਟਾਵੇਂ ਪਿੰਡਾਂ 'ਚ ਆਉਂਦੇ ਹੁੰਦੇ, ਟੈਲੀਵਿਜ਼ਨ ਹੁੰਦੇ ਜਾਂ ਬਜ਼ੁਰਗਾਂ ਕੋਲੇ ਰੇਡੀਓ ਹੁੰਦੇ ਤੇ ਖਬਰਾਂ 'ਚ ਆਉਂਦੇ ਹੁੰਦੇ। ਅੱਜ ਜੇ ਘਰ ਦੇ ਵਿੱਚ ਚਾਰ ਜੀ ਨੇ ਤਾਂ ਚਾਰ ਟੈਲੀਵਿਜ਼ਨ ਨੇ, ਕਿਉਂਕਿ ਚਾਰਾਂ ਕੋਲੇ ਫੋਨ ਨੇਗੇ। ਹੁਣ ਜਿਹੜੇ ਉਹ ਗਿਆਰਾਂ ਬਾਰਾਂ ਬੰਦੇ ਉਹਨਾਂ ਨੇ ਬਿਠਾਏ ਹੋਏ ਸੀ, ਗਿਆਰਾਂ ਬੰਦੇ ਦੀ ਲਿਸਟ ਤਿਆਰ ਕਰੀ ਉਹਨਾਂ ਦੀ, ਦਾੜ੍ਹੀ ਰੱਖੀ ਆ, ਅੰਮ੍ਰਿਤ ਛਕਿਆ, ਕੇਸ ਰੱਖੇ ਨੇ, ਪਰ ਬੋਲਣਾ ਉਹਨੇ ਕਿਸਾਨਾਂ ਦੇ ਵਿਰੁੱਧ, ਬੋਲਣਾ ਉਹਨੇ ਪੰਜਾਬ ਦੇ ਲੋਕਾਂ ਦੇ ਵਿਰੁੱਧ। ਘਰ ਦੇ ਮੂਹਰੇ ਪੰਜ ਚਾਰ ਚਾਰ ਪੰਜ ਗਨਮੈਨ ਖੜੇ ਨੇ। ਆਪਦੇ ਆਪ ਨੂੰ ਸਬੂਤ ਨਹੀਂ ਕਰਦੇ ਸੀ ਭਾਜਪਾ ਦੇ ਬੰਦੇ ਆ। ਜਦੋਂ ਬਾਹਰ ਨਿਕਲਣਾ, ਚਾਰ ਚਾਰ ਪੰਜ ਪੰਜ ਸੱਤ ਸੱਤ ਗਨਮੈਨਾਂ ਨਾਲ ਨਿਕਲਣਾ। ਹੁਣ ਉਹ ਜਿਹੜੇ ਲੋਕ ਨੇਗੇ, ਉਹ ਸਾਨੂੰ ਕਿਸਾਨੀ ਤੇ ਪਹਿਲਾਂ ਤਾਂ ਪ੍ਰੋਪੋਗੰਡਾ ਚਲਾਉਂਦੇ ਨੇ, ਹੁਣ ਉਹਨਾਂ ਨੇ ਪੂਰਾ ਚਲਾਇਆ ਹੋਇਆ ਕਿ ਮਜ਼ਦੂਰ ਅਲੱਗ ਨੇ। ਇੱਥੇ ਕਿਸਾਨ ਅਸੀਂ ਆਏ ਆ, ਅਸੀਂ ਮਜ਼ਦੂਰਾਂ ਦੀ ਵਿੱਚ ਨਾਲ ਮੁੱਖ ਮੰਗ ਲੈ ਕੇ ਆਏ ਆ ਵੀ ਸਾਡੇ ਮਜ਼ਦੂਰਾਂ ਦੇ ਉੱਪਰ ਵੀ ਜਿਹੜਾ ਕਰਜ਼ਾ, ਉਹਦੇ ਉੱਪਰ ਵੀ ਲੀਕ ਵੱਜਣੀ ਚਾਹੀਦੀ।
ਹਾਂਜੀ ਹਾਂਜੀ।
ਇਹ ਆਪਾਂ ਲੈ ਕੇ ਨਹੀਂ ਆਏ? ਦੱਸੋ ਜੀ। ਇਹ ਜਿਹੜਾ ਉਹ ਪ੍ਰੋਪੋਗੰਡਾ, ਉਹ ਬੰਦਾ ਦਸ ਗਿਆਰਾਂ ਬੰਦੇ ਰੋਜ਼ ਇਹ ਗੱਲ ਬੋਲਦੇ ਨੇ, ਰੋਜ਼ ਬਾਕੀ ਕਿਸਾਨ ਜਿਹੜਾ ਕਿਸਾਨ ਨੇ ਉੱਥੇ ਬੈਠੇ ਨੇ, ਪਰ ਇਸ ਚੀਜ਼ ਦੀ ਪਰਖ ਅਸੀਂ ਕਰੀਏ।
ਕਰਦਾ ਇੱਕ ਮਿੰਟ ਵੇਟ ਕਰ, ਮੈਂ ਭਾਨੇ ਸਿੱਧੂ ਦੀ ਕਵਰੇਜ ਕਰ ਰਿਹਾ।
ਅਸੀਂ ਕਹਿੰਦੇ ਹਾਂ ਵੀ ਜੇ ਤੁਸੀਂ ਕਾਰਪੋਰੇਟ ਘਰਾਣਾ ਦਾ ਅਰਬਾਂ ਖਰਬਾਂ ਮਾਫ ਕਰ ਸਕਦੇ ਹੋ, ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਸਿਰ ਤੇ ਦੇਸ਼ ਚੱਲਦਾ, ਜਿਹੜੇ ਅਸਲੀ ਦੇਸ਼ ਦੇ ਮਾਲਕ ਨੇ, ਤੁਸੀਂ ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਸਾਡੇ ਖਿਲਾਫ ਵੀ ਪ੍ਰੋਪੋਗੰਡਾ ਚਲਾ ਦਿੰਦੇ ਨੇ। ਇਸ ਕਰਕੇ ਨੌਜਵਾਨੋ ਵੀਰੋ, ਪਹਿਲਾਂ ਵੀ ਬਾਰੀਆਂ ਬੰਨੀਆਂ ਸੀਗੀਆਂ, ਬਾਰੀਆਂ ਬੰਨ੍ਹ ਲਓ ਪਿੰਡਾਂ 'ਚ, ਧਿਆਨ ਨਾਲ ਗੱਲ ਸੁਣ ਲਓ। ਦਸ ਦਿਨ ਲਗਾਤਾਰ ਬਹਿਣਾ ਵੀ ਦਸ ਦਿਨਾਂ ਤੋਂ ਬਾਅਦ ਅਸੀਂ ਫੇਰ ਦੁਬਾਰੇ ਫੇਰ ਮਹੀਨੇ ਦੇ ਵਿੱਚ, ਮਹੀਨੇ ਦੇ ਇੱਕ ਚਾਹੇ ਜਿੰਨਾ ਟਾਈਮ ਮਰਜ਼ੀ ਅੰਦੋਲਨ ਚੱਲੇ, ਦਸ ਦਿਨ ਲਗਾਤਾਰ ਬਹਿ ਕੇ ਅਸੀਂ ਵੀਹ ਦਿਨ ਆਪਦਾ ਕੰਮ ਕਰਾਂਗੇ, ਠੀਕ ਹੈ? ਹਫ਼ਤੇ ਦੇ ਵਿੱਚ ਦਿਨ ਬੰਨ ਲਓ, ਉਵੇਂ ਦਿਨ ਬੰਨ ਕੇ ਅਸੀਂ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਇਹ ਲੜਾਈ ਸਾਡੀ ਲੜ ਰਹੇ ਨੇਗੇ। ਇਹਨਾਂ ਦੀਆਂ ਉਮਰਾਂ ਲੰਘ ਗਈਆਂ। ਇਹਨਾਂ ਨੂੰ ਪਤਾ ਕਿ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਕੀ ਨੇ, ਬੜੇ ਸੂਝਵਾਨ ਨੇ। ਇਹਨਾਂ ਨੂੰ ਪਤਾ ਵੀ ਸਾਡੀ ਸਮੱਸਿਆ ਕੀ ਆ ਪੰਜਾਬ ਦੀ। ਪੰਜਾਬ ਦੀਆਂ ਸਮੱਸਿਆਵਾਂ ਇਸ ਟਾਈਮ ਸਭ ਤੋਂ ਵੱਡੀਆਂ ਦੋ ਨੇਗੀਆਂ, ਇੱਕ ਤਾਂ ਪ੍ਰਵਾਸ ਤੇ ਦੂਜਾ ਨਸ਼ਾ। ਪ੍ਰਵਾਸ ਇਸ ਟਾਈਮ ਪੰਜਾਬ ਦੇ ਵਿੱਚ ਕੋਈ ਵੀ ਰਹਿਣ ਨੂੰ ਤਿਆਰ ਨਹੀਂ। ਮੈਂ ਹੀ ਕਿਉਂ ਇਹ ਜਿਹੜੇ ਟਰੈਵਲਿੰਗ ਏਜੰਟਾਂ ਦੇ ਮਗਰ ਪਿਆ, ਮੈਂ ਸਮਝ ਲਿਆ ਵੀ ਸਭ ਤੋਂ ਵੱਡੀ ਇਸ ਟਾਈਮ ਪੰਜਾਬ ਦੀ ਸਮੱਸਿਆ ਕੀ ਹੈ। ਸਭ ਤੋਂ ਵੱਡਾ ਪ੍ਰਵਾਸ ਹੈ। ਤੀਹ ਤੀਹ ਲੱਖ ਰੁਪਇਆ ਲੈ ਕੇ, ਇੱਕ ਇੱਕ ਨੌਜਵਾਨ ਤੋਂ ਤੀਹ ਤੀਹ ਲੱਖ ਰੁਪਇਆ ਲੈ ਕੇ ਬਾਹਰ ਭੇਜ ਰਹੇ ਨੇ। ਪੰਜਾਬ ਦਾ ਪੈਸਾ ਜਾ ਰਿਹਾ ਤੇ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ। ਮੈਂ ਉਹਨਾਂ ਦੇ ਨਾਲ ਮੱਥਾ ਲਾਇਆ, ਪੂਰਾ ਮਾਫੀਆ ਦੇ ਨਾਲ ਮੱਥਾ ਲਾਇਆ, ਮੱਥਾ ਜਥੇਬੰਦੀਆਂ ਨੇ ਵੀ ਲਾਇਆ, ਆਗੂਆਂ ਨੇ ਬਹੁਤ ਪੈਸੇ ਮੜਵਾਏ ਨੇਗੇ, ਪਰ ਮੈਂ ਖੁੱਲ੍ਹ ਕੇ ਡਟ ਕੇ ਮੱਥਾ ਲਾਇਆ ਕਿਉਂਕਿ ਮੈਨੂੰ ਨੌਜਵਾਨ ਲੋਕ ਵੱਧ ਸੁਣਦੇ ਸੀ।
ਅੱਜ ਤੱਕ ਮੈਨੂੰ ਇੱਕ ਚੀਜ਼ ਦਿਖਾ ਦਿਓ, ਜਿੰਨੇ ਵੀ ਪੋਲੀਟੀਕਲ ਬੰਦੇ ਨੇਗੇ ਬਿਆਨ ਦਿੰਦੇ ਨੇ ਕਿ ਪੰਜਾਬ ਦੀ ਸਭ ਤੋਂ ਵੱਡਾ ਸਮੱਸਿਆ ਪ੍ਰਵਾਸ ਹੈ। ਢਾਈ ਸੌ ਤਿੰਨ ਸੌ ਕਾਲਜ ਪੰਜਾਬ ਦਾ ਬੰਦ ਹੋ ਗਿਆ। ਕਾਲਜਾਂ ਨੂੰ ਜਿੰਦੇ ਲੱਗੇ ਕਿ ਨਹੀਂ ਲੱਗੇ? ਯੂਨੀਵਰਸਿਟੀਆਂ ਨੇਗੀਆਂ, ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ, ਤਿੰਨੇ ਦੇ ਤਿੰਨੇ ਘਾਟੇ ਦੇ ਵਿੱਚ ਚੱਲੀ ਜਾਂਦੀਆਂ ਨੇ। ਡਿਗਰੀਆਂ ਖਤਮ ਹੋ ਗਈਆਂ, ਸਾਰਾ ਕੁਝ ਜਿਹੜਾ ਤਬਾਹ ਹੋ ਗਿਆ, ਪਰ ਗੱਲਾਂ ਬਿਆਨ ਦੇਈ ਜਾਂਦੇ। ਕਿਤੇ ਇਸ ਚੀਜ਼ ਦੇ ਵਿੱਚ ਇਹਨਾਂ ਨੇ ਆ ਕੇ ਇਸ ਮਾਫੀਆ ਦੇ ਨਾਲ ਮੱਥਾ ਲਾਇਆ? ਕਿਉਂ ਨਹੀਂ ਲਾਇਆ? ਕਿਉਂਕਿ ਇੱਕ ਏਜੰਟ ਦਿਨ ਦਾ ਪੰਜ ਪੰਜ ਸੱਤ ਸੱਤ ਕਰੋੜ ਰੁਪਇਆ ਕਮਾਉਂਦਾ। ਹਰ ਇੱਕ ਬੰਦੇ ਨੂੰ, ਰਾਜਨੀਤਿਕ ਬੰਦੇ ਨੂੰ ਪੈਸਾ ਚੜ੍ਹਦਾ, ਉਹ ਕਿਉਂ ਬੋਲੂਗਾ? ਹੁਣ ਤੁਸੀਂ ਕਹੋਗੇ ਵੀ ਇਹ ਤਾਂ ਝੂਠ ਆ ਤੁਹਾਡੀ ਗੱਲ, ਇੰਨਾ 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 ਏਜੰਟ ਪੈਸਾ ਨਹੀਂ ਕਮਾਉਂਦਾ। ਇੱਕ ਫਾਈਲ ਦਾ ਤੀਹ ਲੱਖ ਰੁਪਇਆ ਲੈਂਦਾ, ਪੈਂਤੀ ਹਜ਼ਾਰ ਏਜੰਟ ਹੈ, ਕੱਲਾ ਦਸ ਹਜ਼ਾਰ ਜਲੰਧਰ ਦੇ ਵਿੱਚ ਬੈਠਾ ਤੇ ਆਪਣਾ ਪੰਜ ਹਜ਼ਾਰ ਬਠਿੰਡੇ 'ਚ ਬੈਠਾ ਤੇ ਮੈਨੂੰ ਲੱਗਦਾ ਦਸ ਹਜ਼ਾਰ ਹੀ ਮੋਹਾਲੀ ਦੇ ਵਿੱਚ ਬੈਠਾ ਹੋਣਾ। ਪੰਜ ਪੰਜ ਤਾਂ ਇਹਨਾਂ ਦਾ ਗਿਣਤੀ ਬਾਅਦ 'ਚ। ਇੰਨਾ ਪੰਜਾਬ ਦੇ ਵਿੱਚ ਏਜੰਟ ਪੈਦਾ ਹੋ ਗਿਆ। ਮੈਂ ਆਖਿਆ ਵੀ ਇਹ ਮਾਫੀਆ ਜਿਹੜਾ, ਇਹ ਕੰਮ ਕੀ ਆ? ਪਹਿਲਾਂ ਤਾਂ ਮੈਂ ਇਹ ਕਹਿਣਾ ਪੰਜਾਬ ਦੇ ਨੌਜਵਾਨਾਂ ਨੂੰ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਪੱਚੀ ਦਿਨ ਲਾ ਕੇ ਆਇਆ। ਵੀਰੋ, ਧਿਆਨ ਨਾਲ ਗੱਲ ਸੁਣ ਲਓ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ ਪਾਣੀ ਦੀ ਥੋੜ੍ਹਾ ਜਿਹਾ।